ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਤਾਜ਼ਾ ਮੀਂਹ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹੈਗੇ। ਅੱਜ 10 ਜਨਵਰੀ 2025 ਤੇ ਟਾਈਮ ਕਰੀਬ 6:45 ਦੇ ਹੋਣ ਜਾ ਰਹੇ ਨੇ। ਗੱਲਬਾਤ ਮੀਂਹ ਨੂੰ ਲੈ ਕੇ ਕਰਾਂਗੇ ਤੇ ਪੱਛਮੀ ਸਿਸਟਮ ਨੂੰ ਲੈ ਕੇ ਕਰਾਂਗੇ। ਸਾਲ ਦਾ ਪਹਿਲਾ ਪੱਛਮੀ ਸਿਸਟਮ ਦਸਤਕ ਦੇਣ ਲਈ ਤਿਆਰ ਬਰ ਤਿਆਰ ਹੈਗਾ। ਅਗਲੇ 24 ਤੋਂ 48 ਘੰਟਿਆਂ ਦੌਰਾਨ, ਮਤਲਬ ਕਿ 11 ਤੇ 12 ਜਨਵਰੀ ਨੂੰ ਪੰਜਾਬ, ਹਰਿਆਣਾ, ਰਾਜਸਥਾਨ ਦੇ ਕਈ ਇਲਾਕਿਆਂ ਨੂੰ ਜਿਹੜਾ ਮੀਂਹ ਨਾਲ ਪ੍ਰਭਾਵਿਤ ਕਰ ਸਕਦਾ ਹੈਗਾ ਇਹ ਸਿਸਟਮ। ਜਿੱਦਾਂ ਕਿ ਆਪਾਂ ਕਈ ਦਿਨਾਂ ਤੋਂ ਦੱਸ ਹੀ ਰਹੇ ਹੈਗੇ, ਅਪਡੇਟ ਲਗਾਤਾਰ ਕਰ ਰਹੇ ਹਾਂ ਵੀ 11 ਤੇ 12 ਜਨਵਰੀ ਨੂੰ ਪੰਜਾਬ ਸਮੇਤ ਸਮੁੱਚੇ ਉੱਤਰ ਭਾਰਤ ਦੇ ਵਿੱਚ, ਮਤਲਬ ਕਿ ਰਾਜਸਥਾਨ, ਹਰਿਆਣਾ, ਦਿੱਲੀ, ਯੂਪੀ ਤੱਕ ਜਿਹੜਾ ਮੀਂਹ ਦੀ ਕਾਰਵਾਈ ਜਿਹੜੀ ਦੇਖਣ ਨੂੰ ਮਿਲ ਸਕਦੀ ਹੈਗੀ, ਜਿਹਦੇ ਵਿੱਚ ਪੰਜਾਬ ਵੀ ਮੁੱਖ ਰਹਿ ਸਕਦਾ ਹੈਗਾ। ਖਾਸ ਕਰਕੇ ਜੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਅੱਜ ਹੀ ਸਿਸਟਮ ਦੀ ਦਸਤਕ ਤੋਂ ਪਹਿਲਾਂ ਪੁਰੇ ਦੀ ਹਵਾ ਜਿਹੜੀ ਪੰਜਾਬ ਦੇ ਵਿੱਚ ਮੁੜਨੀ ਸ਼ੁਰੂ ਹੋ ਚੁੱਕੀ ਹੈ, ਨਮੀ ਵਿੱਚ ਵਾਧਾ ਹੋਣਾ ਸ਼ੁਰੂ ਹੋ ਚੁੱਕਿਆ, ਜਿਹਦਾ ਕਰਕੇ ਪਹਿਲਾਂ ਤੜਕਸਾਰ ਜਿਹੜੀ ਬੀਤੀ ਰਾਤ ਸੀਗੀ ਹਵਾ ਦੀ ਰਫ਼ਤਾਰ ਮੱਠੀ ਸੀ, ਜਿਹਦਾ ਕਰਕੇ ਪੰਜਾਬ ਦੇ ਵਿੱਚ ਧੁੰਦ ਵੱਧਦੀ ਦਿਖਾਈ ਦਿੱਤੀ। ਪਰ ਹੁਣ ਹਵਾ ਦੀ ਰਫ਼ਤਾਰ ਆ ਜਿਹੜੀ ਪੁਰੇ ਦੀ, ਜਿਹੜੀਆਂ ਪੂਰਬੀ ਹਵਾਵਾਂ ਇਸ ਟਾਈਮ ਠੰਡੀਆਂ ਚੱਲ ਰਹੀਆਂ ਨੇ, ਜਿਹਦਾ ਕਰਕੇ ਕੜਾਕੇ ਦੀ ਠੰਡ ਮਹਿਸੂਸ ਹੋ ਰਹੀ ਆ ਸਮੁੱਚੇ ਸੂਬੇ ਦੇ ਵਿੱਚ। ਪਰ ਇਹ ਨਮੀ ਵਾਲੀ ਹਵਾ ਗੀ, ਇਹ ਪੱਛਮੀ ਸਿਸਟਮ ਜਿਉਂ-ਜਿਉਂ ਨੇੜੇ ਆ ਰਿਹਾ ਪੰਜਾਬ ਦੇ, ਉਵੇਂ ਉਵੇਂ ਪੁਰੇ ਦੀ ਹਵਾ ਜਿਹੜੀ ਆ ਦੇ ਵੱਲ ਨੂੰ ਖਿੱਚ ਰਿਹਾ ਹੈਗਾ, ਨਮੀ ਖਿੱਚ ਰਿਹਾ ਹੈਗਾ, ਜਿਹਦੇ ਨਾਲ ਪੱਛਮੀ ਸਿਸਟਮ ਨੂੰ ਹੋਰ ਵੀ ਸਪੋਰਟ ਮਿਲੂਗੀ। ਅੱਜ ਪੁਰੇ ਦੀ ਹਵਾ ਚੱਲ ਰਹੀ ਆ ਮੌਜੂਦਾ ਸਮੇਂ ਕਾਫੀ ਇਲਾਕਿਆਂ ਵਿੱਚ, ਕਿਤੇ ਕਿਤੇ 10 ਕਿਲੋਮੀਟਰ ਦੀ ਰਫ਼ਤਾਰ ਨਾਲ, ਕਿਤੇ 8 ਦੀ, ਕਿਤੇ 5 ਦੀ, ਕਿਤੇ ਕਿਤੇ 10 ਤੋਂ 15 ਕਿਲੋਮੀਟਰ ਦੀ ਰਫ਼ਤਾਰ ਨਾਲ ਜਿਹੜੀ ਪੁਰੇ ਦੀ ਤੇਜ਼ ਹਵਾ ਜਿਹੜੀ ਚੱਲਦੀ ਦਿਖਾਈ ਦੇ ਰਹੀ ਹੈਗੀ। ਇਹ ਪੱਛਮੀ ਸਿਸਟਮ ਨੂੰ ਸਪੋਰਟ ਕਰੂਗੀ। ਆ ਜਿਹੜਾ ਪੱਛਮੀ ਸਿਸਟਮ ਦਸਤਕ ਦੇਣ ਜਾ ਰਿਹਾ ਅਗਲੇ 24 ਤੋਂ 48 ਘੰਟਿਆਂ ਦੇ ਵਿੱਚ ਵਿੱਚ। ਵੈਸੇ ਤਾਂ ਕੱਲ੍ਹ ਤੜਕਸਾਰ ਜਿਹੜੀਆਂ ਰਾਜਸਥਾਨ ਦੇ ਕੁਝ ਕੁ ਇਲਾਕਿਆਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਸ਼ੁਰੂ ਹੋ ਜਾਣੀਆਂ ਨੇ, ਪਰ ਪੰਜਾਬ ਦੇ ਵਿੱਚ ਕਿਤੇ ਕਿਤੇ ਤੜਕਸਾਰ ਜਿਹੜੀ ਮੀਂਹ ਦੀ ਕਾਰਵਾਈ ਦੇਖਣ ਨੂੰ ਮਿਲ ਸਕਦੀ ਹੈ, ਹਲਕੀ ਕਿਣਮਿਣ ਕਿਤੇ ਛਿੜਕਾ ਛਰਾਟਾ ਦੇਖਣ ਨੂੰ ਮਿਲ ਸਕਦਾ ਗਾ। ਪਰ ਰਾਜਸਥਾਨ ਦੇ ਵਿੱਚ ਤੜਕਸਾਰ ਤੋਂ ਹੀ ਮੀਂਹ ਦੀਆਂ ਕਾਰਵਾਈਆਂ ਸ਼ੁਰੂ ਹੋ ਜਾਣਗੀਆਂ। ਬੀਕਾਨੇਰ, ਚੂਰੂ ਤੋਂ ਲੈ ਕੇ ਹਨੂੰਮਾਨਗੜ੍ਹ, ਗੰਗਾਨਗਰ ਦੇ ਇਲਾਕਿਆਂ ਤੱਕ ਜਿਹੜੀਆਂ ਤੜਕਸਾਰ ਤੋਂ ਮੀਂਹ ਦੇਖਣ ਨੂੰ ਸ਼ੁਰੂ ਹੋ ਜਾਊਗਾ। ਤੇ ਮਾਲਵਾ ਬੈਲਟ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਮੀਂਹ ਪਹਿਲਾਂ ਦਸਤਕ ਦੇ ਸਕਦਾ, ਮਤਲਬ ਕਿ ਰਾਜਸਥਾਨ ਤੋਂ ਬਾਅਦ ਤੜਕਸਾਰ ਕਿਤੇ ਕਿਤੇ ਕਿਣਮਿਣ ਛਿੜਕਾ ਛਰਾਟਾ ਜਿਹੜਾ ਹਲਕੀ ਕਾਰਵਾਈ ਹੈਗੀ ਮਾਲਵਾ ਬੈਲਟ ਦੇ ਵਿੱਚ ਸ਼ੁਰੂ ਹੋ ਜਾਣੀ ਆ ਤੇ ਹਰਿਆਣਾ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਤੇ ਦਿੱਲੀ ਦੇ ਨਾਲ ਲੱਗਦੇ, ਦਿੱਲੀ ਸਮੇਤ ਹਰਿਆਣਾ ਦੇ ਨਾਲ ਲੱਗਦੇ ਖੇਤਰਾਂ ਵਿੱਚ ਵੀ ਜਿਹੜੀ ਹਲਕੀ ਮੀਂਹ ਦੀ ਕਾਰਵਾਈ ਜਿਹੜੀ ਤੜਕਸਾਰ ਸ਼ੁਰੂ ਹੋ ਸਕਦੀ ਹੈਗੀ। ਹਾਲਾਂਕਿ ਜਿਹੜੀ ਮੇਨ ਕਾਰਵਾਈ ਹੋਊਗੀ, ਮਤਲਬ ਕਿ ਕੱਲ੍ਹ ਦੁਪਹਿਰ ਤੋਂ ਲੈ ਕੇ ਸ਼ਾਮ ਨੂੰ ਤੇ ਰਾਤ ਨੂੰ, 11 ਜਨਵਰੀ ਦੁਪਹਿਰ ਬਾਅਦ ਤੇ ਸ਼ਾਮ ਤੇ ਰਾਤ ਨੂੰ, ਤੇ ਪਰਸੋਂ 12 ਜਨਵਰੀ ਤੜਕਸਾਰ ਤੇ ਦੁਪਹਿਰ ਤੱਕ ਜਿਹੜੀ ਜ਼ਿਆਦਾ ਐਕਟੀਵਿਟੀ ਦੇ ਚਾਂਸ ਲੱਗ ਰਹੇ ਆ ਵੀ ਮਾਲਵਾ ਬੈਲਟ ਦੇ ਵਿੱਚ ਜਿਹੜਾ ਹਲਕੇ ਤੋਂ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਦੇਖਣ ਨੂੰ ਮਿਲ ਸਕਦੀਆਂ ਨੇ ਅਗਲੇ 24 ਤੋਂ 48 ਘੰਟਿਆਂ ਦੇ ਵਿਚਕਾਰ। ਤੇ ਮਾਝੇ ਦੁਆਬੇ ਦੀ ਗੱਲ ਕੀਤੀ ਆ ਤਾਂ ਮਾਝੇ ਦੁਆਬੇ ਵਿੱਚ ਕਾਰਵਾਈ ਜਿਹੜੀ ਹਲਕੀ ਰਹੂਗੀ, ਕਿਤੇ ਕਿਤੇ ਦੋ ਚਾਰ ਜ਼ਿਲ੍ਹੇ ਹੋ ਸਕਦੇ ਆ ਜਾਂ ਇੱਕ ਦੋ ਜ਼ਿਲ੍ਹੇ ਹੋ ਸਕਦੇ ਆ ਜਿੱਥੇ ਦਰਮਿਆਨੇ ਛਰਾਟੇ ਜਾਂ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਜਾਵੇ। ਹਾਲਾਂਕਿ ਮਾਲਵਾ ਬੈਲਟ ਦੇ ਮੁਕਾਬਲੇ, ਮਾਲਵਾ ਬੈਲਟ ਪੰਜਾਬ ਦਾ ਵੱਡੀ ਬੈਲਟ ਹੈਗੀ ਮਾਝੇ ਦੁਆਬੇ ਦੇ ਮੁਕਾਬਲੇ, ਤਾਂ ਮਾਝੇ ਦੁਆਬੇ ਦੇ ਵਿੱਚ ਕਾਰਵਾਈ ਹਲਕੀ ਰਹੂ ਤੇ ਕਿਤੇ ਕਿਤੇ ਦਰਮਿਆਨੇ ਛਰਾਟੇ ਜਾਂ ਦਰਮਿਆਨਾ ਮੀਂਹ ਜ਼ਰੂਰ ਰਿਕਾਰਡ ਹੋ ਸਕਦਾ ਹੈਗਾ। ਪਰ ਮਾਲਵਾ ਬੈਲਟ ਦੇ ਜ਼ਿਆਦਾਤਰ ਇਲਾਕਿਆਂ ਵਿੱਚ ਹਲਕੇ ਤੋਂ ਦਰਮਿਆਨੇ ਤੇ ਜ਼ਿਆਦਾਤਰ ਇਲਾਕਿਆਂ ਵਿੱਚ ਇਦਾਂ ਦੀ ਉਮੀਦ ਰਹੂ ਵੀ ਦਰਮਿਆਨੀ ਕਾਰਵਾਈ ਜਿਹੜੀ, ਦਰਮਿਆਨਾ ਮੀਂਹ ਜਾਂ ਦਰਮਿਆਨੀਆਂ ਫੁਹਾਰਾਂ ਜਿਹੜੀਆਂ ਜ਼ਿਆਦਾਤਰ ਇਲਾਕਿਆਂ ਵਿੱਚ, ਜ਼ਿਆਦਾਤਰ ਜ਼ਿਲ੍ਹਿਆਂ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ। ਖਾਸ ਕਰਕੇ ਜਿਹੜੇ ਦੱਖਣ ਪੱਛਮੀ ਇਲਾਕੇ ਆ ਗਏ ਪੰਜਾਬ ਦੇ, ਬਠਿੰਡਾ ਆ ਗਿਆ, ਮੁਕਤਸਰ ਏਰੀਆ ਆ ਗਿਆ, ਫਿਰੋਜ਼ਪੁਰ, ਫਾਜ਼ਿਲਕਾ ਇਲਾਕੇ ਆ ਗਏ ਜਾਂ ਰਾਜਸਥਾਨ ਨਾਲ ਲੱਗਦੇ ਹਨੂੰਮਾਨਗੜ੍ਹ, ਗੰਗਾਨਗਰ ਦੇ ਇਲਾਕੇ ਆ ਗਏ, ਨਾਲ ਲੱਗਦਾ ਸਿਰਸਾ ਇਲਾਕਾ ਆ ਗਿਆ, ਫਤਿਹਾਬਾਦ ਇਲਾਕਾ ਆ ਗਿਆ, ਮਾਨਸਾ ਏਰੀਆ ਆ ਗਿਆ, ਬਰਨਾਲਾ, ਮੋਗਾ ਏਰੀਆ ਆ ਗਿਆ, ਫਰੀਦਕੋਟ ਏਰੀਆ ਆ ਗਿਆ, ਇਹਨਾਂ ਵਿੱਚ ਜਾਂ ਸੰਗਰੂਰ ਦੇ ਇਲਾਕੇ ਆ ਗਏ ਜਾਂ ਪਟਿਆਲਾ ਦੇ ਇਲਾਕੇ ਆ ਗਏ, ਇਹਨਾਂ ਵਿੱਚ ਜਿਹੜੀ ਹਲਕੇ ਤੋਂ ਦਰਮਿਆਨੇ ਮੀਂਹ ਦੀ ਕਾਰਵਾਈ ਹੈ ਉਹ ਜ਼ਿਆਦਾਤਰ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਸਕਦੀ ਆ। ਇਹਨਾਂ ਇਲਾਕਿਆਂ ਵਿੱਚ ਮਤਲਬ ਕਿ ਜ਼ਿਆਦਾਤਰ ਦਰਮਿਆਨੀ ਮੀਂਹ ਦੀ ਜਾਂ ਦਰਮਿਆਨੀ ਫੁਹਾਰਾਂ ਦੀ ਉਮੀਦ ਜ਼ਿਆਦਾ ਰਹੂਗੀ ਤੇ ਜ਼ਿਆਦਾ ਇਲਾਕਿਆਂ 'ਚ ਰਹੂਗੀ ਤੇ ਬਾਕੀ ਖੇਤਰਾਂ 'ਚ ਕਾਰਵਾਈ ਜਿਹੜੀ ਹਲਕੀ ਦਰਮਿਆਨੀ ਹੀ ਰਹੂਗੀ, ਮਤਲਬ ਕਿ ਜ਼ਿਆਦਾਤਰ ਹਲਕੀ ਰਹੂ ਬਾਕੀ ਇਲਾਕਿਆਂ ਦੇ ਵਿੱਚ। ਪੁਆਧ ਦੇ ਇਲਾਕਿਆਂ ਵਿੱਚ ਵੀ ਜਿਹੜੀ ਕਾਰਵਾਈ ਹਲਕੀ ਰਹਿ ਸਕਦੀ ਹੈ ਤੇ ਕਿਤੇ ਕਿਤੇ ਦਰਮਿਆਨੀ ਹੋਊਗੀ। ਮਾਝੇ ਦੇ ਦੁਆਬੇ ਵਿੱਚ ਵੀ ਜ਼ਿਆਦਾਤਰ ਇਲਾਕਿਆਂ 'ਚ ਕਾਰਵਾਈ ਜਿਹੜੀ ਮੀਂਹ ਦੀ ਹਲਕੀ ਰਹੂਗੀ ਤੇ ਕਿਤੇ ਕਿਤੇ ਦਰਮਿਆਨੀ ਹੋਊਗੀ। ਪਰ ਮਾਲਵਾ ਬੈਲਟ ਦੇ ਜਿਹੜੇ ਆਪਾਂ ਪਹਿਲਾਂ ਜ਼ਿਕਰ ਕਰਕੇ ਹਟੇ ਆਂ, ਇਹਨਾਂ ਵਿੱਚ ਜ਼ਿਆਦਾਤਰ ਇਲਾਕਿਆਂ ਵਿੱਚ ਦਰਮਿਆਨੀਆਂ ਫੁਹਾਰਾਂ ਦੀ ਜਾਂ ਦਰਮਿਆਨੀ ਮੀਂਹ ਦੀ ਜਿਹੜੀ ਜ਼ਿਆਦਾ ਉਮੀਦ ਜਾਪ ਰਹੀ ਹੈਗੀ। ਬਾਕੀ ਇਹ ਸਿਸਟਮ ਜਿਹੜਾ ਵਾਈਡ ਏਰੀਆ ਕਵਰ ਕਰੂਗਾ, ਮਤਲਬ ਕਿ ਪੰਜਾਬ ਸਮੇਤ ਹਰਿਆਣਾ, ਰਾਜਸਥਾਨ ਦੇ ਕਈ ਇਲਾਕਿਆਂ ਨੂੰ ਅਗਲੇ 24 ਤੋਂ 48 ਘੰਟਿਆਂ ਦੌਰਾਨ ਹਲਕੇ ਦਰਮਿਆਨੀ ਮੀਂਹ ਨਾਲ ਪ੍ਰਭਾਵਿਤ ਕਰੂਗਾ ਤੇ ਕੱਲ੍ਹ ਤੇਜ਼ ਪੁਰੇ ਦੀਆਂ ਠੰਡੀਆਂ ਹਵਾਵਾਂ ਕੱਲ੍ਹ ਵੀ ਚੱਲਦੀਆਂ ਰਹਿਣੀਆਂ ਤੇ ਪਰਸੋਂ ਵੀ ਦੁਪਹਿਰ ਤੱਕ ਜਿਹੜੀਆਂ ਠੰਡੀਆਂ ਪੁਰੇ ਦੀਆਂ ਹਵਾਵਾਂ ਜਿਹੜੀਆਂ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਚੱਲਦੀਆਂ ਰਹਿਣੀਆਂ ਨੇ, ਜਿਹਦਾ ਕਰਕੇ ਪੰਜਾਬ ਦੇ ਕਈ ਇਲਾਕਿਆਂ ਵਿੱਚ ਕੋਲਡ ਡੇ ਦੀ ਸਥਿਤੀ ਜਾਰੀ ਰਹੂਗੀ। ਅੱਜ ਵੀ ਪੰਜਾਬ ਦੇ ਵਿੱਚ ਕੋਲਡ ਡੇ ਰਿਹਾ ਤੇ ਕੱਲ੍ਹ ਤੇ ਪਰਸੋਂ ਵੀ ਜਿਹੜੀ ਪੰਜਾਬ ਦੇ ਵਿੱਚ ਕੋਲਡ ਡੇ ਦੀ ਸਥਿਤੀ ਜਾਰੀ ਰਹਿ ਸਕਦੀ ਹੈਗੀ। ਕਹਿਣ ਦਾ ਭਾਵ ਜਦੋਂ ਸੂਰਜ ਨਾ ਦਿਖਾਈ ਦੇਵੇ ਤੇ ਦਿਨ ਦਾ ਪਾਰਾ ਆਮ ਨਾਲੋਂ 4-5 ਡਿਗਰੀ ਘੱਟ ਰਿਕਾਰਡ ਹੋਵੇ ਜਾਂ 16 ਡਿਗਰੀ ਤੋਂ ਦਿਨ ਦਾ ਪਾਰਾ ਹੇਠਾਂ ਖਿਸਕ ਜਾਵੇ, ਤਾਂ ਉਹਨੂੰ ਕੋਲਡ ਡੇ ਦੀ ਸਥਿਤੀ ਕਿਹਾ ਜਾਂਦਾ। ਤੇ ਕੱਲ੍ਹ ਵੀ ਜਿਹੜੀ ਕੋਲਡ ਡੇ ਦੀ ਸਥਿਤੀ ਆ ਜਿਹੜੀ ਉਹ ਜਾਰੀ ਰਹਿ ਸਕਦੀ ਆ ਪੰਜਾਬ ਦੇ ਬਹੁਤੇ ਇਲਾਕਿਆਂ ਦੇ ਵਿੱਚ। ਬਾਕੀ ਕੋਈ ਵੀ ਅਪਡੇਟ ਤੁਸੀਂ ਲੈਣਾ ਚਾਹੁੰਦੇ ਖਾਸ ਤੌਰ ਤੇ, ਤਾਂ ਮਤਲਬ ਕਿ ਲੋਹੜੀ ਤੋਂ ਪਹਿਲਾਂ ਇਹ ਸਿਸਟਮ ਦਸਤਕ ਦੇ ਰਿਹਾ ਹੈਗਾ, ਤਾਂ ਲੋਹੜੀ ਦਾ ਜਿਹੜਾ ਤਿਉਹਾਰ ਆ ਬਹੁਤੇ ਪੰਜਾਬ ਦੇ ਵਿੱਚ ਮਨਾਇਆ ਜਾਂਦਾ ਹੈਗਾ, ਤਾਂ ਲੋਕ ਲਗਾਤਾਰ ਮੈਸੇਜ ਕਰ ਰਿਹਾ ਵੀ ਅਸੀਂ ਲੋਹੜੀ ਦਾ ਤਿਉਹਾਰ 11 ਦੀ ਸ਼ਾਮ ਨੂੰ ਮਨਾਉਣਾ ਗਾ ਤੇ ਜਾਂ 12 ਦੀ ਸ਼ਾਮ ਨੂੰ ਮਨਾਉਣਾ ਗਾ, ਕਿੱਦਾਂ ਰਹੂਗਾ ਮੌਸਮ? ਤਾਂ ਸਾਰਿਆਂ ਨੂੰ ਇਹੀ ਅਪੀਲ ਹੈਗੀ ਵੀ ਕੱਲ੍ਹ 11 ਜਨਵਰੀ ਦੁਪਹਿਰ ਬਾਅਦ ਤੇ ਸ਼ਾਮ ਨੂੰ ਜਿਹੜੀ ਐਕਟੀਵਿਟੀ ਆ ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਵਿੱਚ ਹਲਕੇ ਤੋਂ ਦਰਮਿਆਨੀ ਮੀਂਹ ਦੀ ਕਾਰਵਾਈ ਜਿਹੜੀ ਦੇਖਣ ਨੂੰ ਮਿਲ ਸਕਦੀ ਹੈਗੀ, ਇਦਾਂ ਦੀ ਉਮੀਦ ਜਾਪ ਰਹੀ ਹੈਗੀ। ਆਪਦਾ ਉਸ ਹਿਸਾਬ ਨਾਲ ਆਪਦਾ ਜੋ ਵੀ ਤੁਸੀਂ ਤਿਉਹਾਰ ਮਨਾ ਰਹੇ ਹੋਗੇ ਤਾਂ ਉਸ ਹਿਸਾਬ ਨਾਲ ਆਪਦਾ ਪ੍ਰਬੰਧ ਕਰ ਸਕਦੇ ਹੋਗੇ, ਕਿਉਂਕਿ ਇਕੱਲੇ ਇਕੱਲੇ ਵੀਰ ਨੂੰ ਦੱਸਣਾ ਔਖਾ ਹੋ ਜਾਂਦਾ, ਇਕੱਲੇ ਇਕੱਲੇ ਮੈਸੇਜ ਦਾ ਕਈ ਵਾਰ ਮੌਕੇ ਤੇ ਰਿਪਲਾਈ ਨਹੀਂ ਹੁੰਦਾ, ਤਾਂ ਉਸ ਹਿਸਾਬ ਨਾਲ ਤੁਸੀਂ ਆਪਦਾ ਇੰਤਜ਼ਾਮ ਰੱਖ ਸਕਦੇ ਹੋਗੇ। ਪਰ 12 ਜਨਵਰੀ ਤੜਕਸਾਰ ਤੇ ਦੁਪਹਿਰ ਤੱਕ ਥੋੜ੍ਹੀ ਜ਼ਿਆਦਾ ਉਮੀਦ ਰਹੂਗੀ। ਉਮੀਦ ਇਹ ਜਾਪ ਰਹੀ ਹੈ ਵੀ 12 ਜਨਵਰੀ ਦੁਪਹਿਰ ਬਾਅਦ ਤੋਂ ਸ਼ਾਮ ਨੂੰ ਜਾਂ 12 ਜਨਵਰੀ ਦੁਪਹਿਰ ਬਾਅਦ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਮੌਸਮ ਜ਼ਿਆਦਾਤਰ ਇਲਾਕਿਆਂ ਵਿੱਚ ਖੁਸ਼ਕ ਹੋਣ ਦੀ ਸੰਭਾਵਨਾ ਜਾਪ ਰਹੀ ਹੈਗੀ। ਬਾਕੀ ਮੇਨ ਕਾਰਵਾਈ ਹੈ ਜਿਹੜੀ ਕੱਲ੍ਹ 11 ਜਨਵਰੀ ਦੁਪਹਿਰ ਬਾਅਦ ਤੋਂ ਲੈ ਕੇ 12 ਜਨਵਰੀ 11-12 ਵਜੇ ਤੱਕ ਹੀ ਜਿਹੜੀ ਜ਼ਿਆਦਾ ਐਕਟੀਵਿਟੀ ਦੀ ਸੰਭਾਵਨਾ ਰਹੂਗੀ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਤੇ ਉੱਤਰੀ ਰਾਜਸਥਾਨ ਦੇ ਵਿੱਚ। ਬਾਕੀ ਜੰਮੂ ਕਸ਼ਮੀਰ ਤੋਂ ਲੈ ਕੇ ਹਿਮਾਚਲ ਦੇ ਦਰਮਿਆਨੀ ਤੋਂ ਉਚੇਰੇ ਪਹਾੜੀ ਖੇਤਰਾਂ ਵਿੱਚ ਚੰਗੀ ਬਰਫ਼ਬਾਰੀ ਦਾ ਇੱਕ ਨਿਵੇਕਲਾ ਦੌਰ ਜਿਹੜਾ ਦੇਖਣ ਨੂੰ ਮਿਲ ਸਕਦਾ। ਸਾਲ ਦਾ ਇਹ ਪਹਿਲਾ ਐਕਟਿਵ ਪੱਛਮੀ ਸਿਸਟਮ ਆ ਜਿਹੜਾ ਪੰਜਾਬ ਸਮੇਤ ਸਮੁੱਚੇ ਉੱਤਰ ਭਾਰਤ ਨੂੰ ਜਿਹੜਾ ਅਗਲੇ 24 ਤੋਂ 48 ਘੰਟਿਆਂ ਦੌਰਾਨ ਜਿਹੜਾ ਪ੍ਰਭਾਵਿਤ ਕਰ ਸਕਦਾ ਗਾ। ਸੋ ਇੰਨੀ ਕੁ ਅਪਡੇਟ ਸੀ ਮੌਸਮ ਦੀ। ਅਗੇਤੀ ਜਾਣਕਾਰੀ ਲਈ ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।